ਇੱਕ ਬਹੁਤ ਹੀ ਮੰਦਭਾਗੀ ਘਟਨਾ ਸਾਹਮਣੇ ਆ ਰਹੀ ਹੈ ਦੱਸਦੀ ਕਿ ਇੱਕ ਨੌਜਵਾਨ ਦੀ ਕਰੰਟ ਲੱਗਣ ਨਾਲ ਮੌਤ ਹੋ ਗਈ ਹੈ ਦੱਸਦੀਏ ਕਿ ਇਹ ਘਟਨਾ ਜਿਹੜੀ ਹੈ ਰਾਤ ਨੂੰ ਹਨੇਰੀ ਆਉਂਦੀ ਹੈ ਤੱਕ ਬਿਜਲੀ ਵਾਲੀ ਤਾਰ ਟੁੱਟ ਜਾਂਦੀ ਹੈ ਤਾਂ ਕਣਕ ਨੂੰ ਅੱਗ ਲੱਗ ਜਾਂਦੀ ਹੈ ਤਾਂ ਉਕਤ ਵਿਅਕਤੀ ਜਿਸ ਦਾ ਨਾਮ ਹਰਵਖ ਸਿੰਘ ਦੱਸਿਆ ਜਾ ਰਿਹਾ ਜਿਸ ਦੀ ਉਮਰ 24 ਸਾਲ ਦੱਸੀ ਜਾ ਰਹੀ ਹੈ ਉਸ ਦੀ ਪੈਰ ਜਿਹੜਾ ਹੈ ਤਾਰ ਦੇ ਉੱਪਰ ਲੱਗ ਜਾਂਦਾ ਜਿਸ ਕਾਰਨ ਉਸ ਦੀ ਮੌਤ ਹੋ ਜਾਂਦੀ ਹੈ ਤੇ ਉਸਨੇ ਖੇਤਾਂ ਵਿੱਚੀ ਦੰਮ ਦੋੜ ਦਿੱਤਾ ਪਰਿਵਾਰ ਨੇ ਕਿਹਾ ਕਿ ਇਸ ਵਿੱਚ ਬਿਜਲੀ ਵਿਭਾਗ ਦੇ ਅੰਗਹਿਲੀ ਹੈ ਜਿਸ ਨੇ ਸਮੇਂ ਸਿਰ ਤਾਰਾਂ ਦੀ ਰਿਪੇਅਰ ਨਹੀਂ ਕੀਤੀ ਮੌਕੇ ਤੇ ਬਿਜਲੀ ਮਾਜੂਮ ਨੇ ਪੁੱਛਿਆ ਤੇ ਕਿਹਾ ਇੱਕ ਰਾਤ ਨੂੰ ਮੇਰੀ ਆਨ ਕਰਨ ਬਿਜਲੀ ਬੰਦ ਕੀਤੀ ਗਈ ਸੀ ਤੇ ਟ੍ਰਾਈ ਲੈਣ ਲਈ ਜਿਹੜੀ ਛੱਡੀ ਗਈ ਸੀ ਜਿਸ ਕਾਰਨ ਅਚਾਨਕ ਤਾਰ ਟੁੱਟ ਗਈ ਤੇ ਡਿੱਗੀ ਜਿਸ ਕਾਰਨ ਇਹ ਘਟਨਾ ਵਾਪਰੀ ਹੈ ਤੇ ਸੁਭ ਪਰਿਵਾਰ ਦਾ ਕੀ ਕਹਿਣਾ ਦੋਨੋਂ ਵੀ ਸੁਣਾ ਦਿੰਦੇ ਆਂ ਮੈਂ ਭਾਈ ਗੁਰਦੇਵ ਸਿੰਘ ਯਾਰ ਭਾਈ ਕੀ ਆ ਭੀ ਰਾਤ ਮਰੀ ਨੇਰੀ ਆਈ ਆ ਤੇ ਤਾਰਾਂ ਪਹਿਲਾਂ ਸਾਰੀਆਂ ਗਲੀਆਂ ਪਈਆਂ ਉਹ ਤਾਰ ਕਿਤੇ ਜੋ ਛਾਟ ਹੋਈ ਮੜੀ ਤੇ ਤਾਰ ਥੱਲੇ ਡੇਪੀ ਆ ਉਹਦੇ ਸਾਨੂੰ ਬਾਹਰੋਂ ਫੋਨ ਆਇਆ ਨਿਆਣੇ ਨੇ ਵੇਖਿਆ ਜੂਨ ਭੱਜਾ ਤੇ ਜਾ ਕੇ ਵੇਖਿਆ ਤੇ ਉੱਤੇ ਕੋਈ ਕੰਨ ਕੋਈ ਅੱਗ ਤੇ ਨਹੀਂ ਲੱਗੀ ਮਤਲਬ ਮੜੇ ਪਵਾਕਾ ਨਿਕਲਿਆ ਇਹ ਜਾ ਕੇ ਭੱਜ ਕੇ ਬਝਾਉਣ ਲੱਗਾ ਤੇ ਉਹ ਥੱਲੇ ਤਾਰ ਪਈ ਬੱਚੀ ਉੱਤੇ ਜਾ ਕੇ ਚੜ ਗਿਆ ਤਾਂ ਇਹ ਕਿੰਨੇ ਜ਼ਿੰਮੇਵਾਰ ਕਨੇ ਮੰਨਦੇ ਜ਼ਿੰਮੇਰ ਭਾਜੀ ਜੋ ਵੀ ਸਾਰੀ ਬਿਜਲੀ ਮੈਕਮਈਆ ਜੋ ਵੀ ਐਸਾ ਬੱਤੀਆਂ ਨੂੰ ਜ਼ਿੰਮੇਰ ਮੰਨਾਂਗੇ ਜਿਹੜੀਆਂ ਗਲੀਆਂ ਤਾਰਾਂ ਮੇ 40 50 ਸਾਲ ਹੋ ਗਏ ਗਲੀਆਂ ਤਾਰਾਂ ਤੁਸੀਂ ਤਾਂ ਜਾ ਕੇ ਮਰੇ ਤਾਂ ਕੈਮਰਾ ਮਾਰ ਕੇ ਵੇਖੋ ਮੇਰੇ ਜੋੜ ਹੀ ਜੋੜ ਉੱਤੇ ਗਲੀਆਂ ਤਾਰਾਂ ਪਈਆਂ ਮੰਗ ਭਾਜੀ ਇਹੋ ਵੀ ਇਨਸਾਫ ਹੋਣਾ ਚਾਹੀਦਾ ਸਾਨੂੰ ਇਨਸਾਫ ਮਿਲਣਾ ਚਾਹੀਦਾ ਜਿਹੜੇ ਬੱਤੀ ਵਾਲੇ ਆ ਇਹਨਾਂ ਤੇ ਕੋਈ ਕਾਰਵਾਈ ਹੋਣੀ ਚਾਹੀਦੀ ਆ ਇਹਨਾਂ ਨੂੰ ਗਮੜਾ ਮੜ ਸੇਕ ਲੱਗਣਾ ਚਾਹੀਦਾ ਪਤਾ ਲੱਗਣਾ ਚਾਹੀਦਾ ਇਹਨਾਂ ਨੂੰ ਉਹ ਗਾਮੜਾ ਮੁੰਡ ਕਾਮਰ ਚਾਹਦੇ ਨਾ ਕਰਨ ਸਰਦਾਰ ਗੁਰਵਿੰਦਰ ਸਿੰਘ ਵਾਹਿਦ ਜੀ ਦਾ ਖਾਲਸਾ ਵਾਹਿਦ ਜੀ ਕੀ ਫਤਿਹ ਇਹ ਬੜੀ ਮੰਦ ਭਾਗੀ ਘਟਨਾ ਜਿਹੜੀ ਵਾਪਰੀ ਆ ਵੀਰ ਦਲਬਾਦ ਸਿੰਘ ਦਾ ਲੜਕਾ ਸੀਗਾ ਹੀ ਇਕੱਲਾ-ਕੱਲਾ ਕਾਗਾ ਸੀਗਾ ਕੋਈ ਗੱਲ ਬਿਆਨ ਕਰਨ ਨੂੰ ਜੀ ਨਹੀਂ ਕਰਦਾ ਜਿੱਡੀ ਇਹ ਮਾੜੀ ਘਟਨਾ ਵਾਪਰੀ ਆ ਜੀ ਬਾਕੀ ਸਾਡੀਆਂ ਸਾਰੇ ਹੀ ਪੰਜਾਬ ਦੇ ਵਿੱਚ ਬਹੁਤ ਹਲਾਤ ਮਾੜੇ ਆ ਜੇ ਬਿਜਲੀ ਵਾਲੀਆਂ ਤਾਰਾਂ માં ਸਾਡੇ ਬਿਜਲੀ ਮਹਿਕਮੇ ਵਾਲੇ ਜਿੰਨੇ ਵੀ ਔਸਰ ਆ ਉਹਨਾਂ ਨੂੰ ਇਹਨਾਂ ਚੀਜ਼ਾਂ ਤੇ ਧਿਆਨ ਦੇਣਾ ਚਾਹੀਦਾ ਜੇ ਕਿਤੇ ਤਾਰ ਮਾੜੀ ਆ ਤੇ ਇਹਦਾ ਕੋਈ 5 ਸਾਲ ਤੱਕਰ ਕੋ 10 ਸਾਲ ਤੱਕ ਰੇ ਨੂੰ ਵੇਖ ਕੇ ਬਦਲ ਦੇਣਾ ਚਾਹੀਦਾ ਵਾ ਇਹਨਾਂ ਦੀ ਨਿਗਹਿਲੀ ਦਾ ਕਰਕੇ ਇਹੋ ਜਿਹੇ ਜਿਹੜੇ ਕੰਮ ਹੁੰਦੇ ਆ ਜਦੋਂ ਨੁਕਸਾਨ ਹੋ ਜਾਂਦਾ ਵਾ ਮੁੜ ਕੇ ਕੋਈ ਉਸ ਚੀਜ਼ ਦਾ ਜ਼ਿੰਮੇਵਾਰ ਨਹੀਂ ਬਣਦਾ ਅਸੀਂ ਸਾਡੇ ਇਲਾਕੇ ਦਾ ਲਾਲਜੀ ਸਿੰਘ ਭੁੱਲਰ ਵੀ ਉਹਨਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਦੇ ਆ ਵੀ ਇਹੋ ਜੀਆਂ ਗੱਲਾਂ ਤੇ ਜਿਹੜੀ ਪੂਰੀ ਗੌਰ ਕੀਤੀ ਜਾਵੇ ਇੱਕ ਜਿਹੜਾ ਸਾਡਾ ਕੋਈ ਮੰਤਰੀ ਆ ਚਾ ਸਰਪੰਚ ਆ ਕੁਛ ਵੀ ਆ ਜ਼ਿੰਮੇਵਾਰ ਹੁੰਦਾ ਵਾ ਪਿੰਡ ਦਾ ਚ ਇਲਾਕੇ ਦਾ ਇਹ ਜੀਆਂ ਗੱਲਾਂ ਦੇ ਪੂਰੀ ਸਾਨੂੰ ਗੌਰ ਕਰਨੀ ਚਾਹੀਦੀ ਆ ਜੀ ਵਾਹ ਗੁਰਜੀ ਕਾਕਾ ਅਧਿਕਾਰੀ ਤੇ ਲੋੜ ਤੇ ਹਰ ਇੱਕ ਚੀਜ਼ ਦੀ ਆ ਜੀ ਜੇ ਚੌਂਕੀ ਵੀ ਚਲੇ ਜਾਂਦੇ ਆ ਤੇ ਸਾਨੂੰ ਉੱਥੇ ਵੀ ਮੁਲਾਜ਼ਮ ਨਹੀਂ ਮਿਲਦਾ ਤੇ ਬਾਕੀ ਇਹ ਸਾਰੀ ਜਿਹੜਾ ਮਿਲੀ ਭੁਗਤੀ ਸਭ ਕੁਝ ਹੋ ਰਿਹਾ ਜੀ ਇਹ ਸਰਕਾਰਾਂ ਜਿਹੜੀਆਂ ਲੱਕੜ ਦੇ ਮੁੰਡੇ ਹੀ ਦੇ ਰਹੀਆਂ ਹਰ ਇੱਕ ਨੂੰ ਇਹ ਆਪਾਂ ਨੂੰ ਸਭ ਜਾਣਦੇ ਜਿੰਨੇ ਵੀ ਭੈਣ ਭਰਾ ਇਥੇ ਖਲੋਤੇ ਆ ਤੇ ਮਹਿਕਮਾ ਤੇ ਇਹਨਾਂ ਦਾ ਪੂਰਾ ਹੁੰਦਾ ਹੀ ਨਾ ਜੇ ਹੁੰਦਾ ਵੀ ਆ ਤੇ ਉਹਨਾਂ ਗਾਂ ਕੋ ਰੱਖੇ ਬਿਜਲੀ ਵਾਲਿਆਂ ਵੀ ਵੀ ਮੇਰੇ ਅਰਗਾ ਕੋ ਰੱਖ ਲੈਂਦੇ ਉਹਨੂੰ ਜੜਾ ਦਿੰਦੇ ਕੰਬੇ ਦੇ ਤਨਖਾਹਾਂ ਵਾਂ ਕੋ ਹੋਰ ਕੋਈ ਲੈਂਦਾ ਲੱਖ ਲੱਖ ਰੁਪਈਆ ਇਹਨਾਂ ਦੀ ਤਨਖਾਹ ਆ ਤੇ ਕੋਈ ਇਹਨਾਂ ਦਾ ਕੰਮ ਦੇ ਵਿੱਚ ਧਿਆਨ ਨਹੀਂ ਗਾ ਨਿਗੇਲੀਆਂ ਕਰਕੇ ਇਹੋ ਜਿਹੇ ਜਿਹੜੇ ਕੰਮ ਹੋ ਰਹੇ ਆ ਇਹਨਾਂ ਤੇ ਸਾਡੀ ਸਰਕਾਰ ਪੰਜਾਬ ਗਵਰਨਮੈਂਟ ਨੂੰ ਗੌਰ ਕਰਨੀ ਚਾਹੀਦੀ ਆ ਕਿ ਚੰਗੇ ਕੋਈ ਨੌਜਵਾਨ ਜਿਹੜੇ ਮੁੰਡੇ ਰੱਖੇ ਜਾਣ ਬਿਜਲੀ ਮਾਹਕਮੇ ਦੇ ਵਿੱਚ ਤੇ ਇਹੋ ਜੇ ਕੰਮਾਂ ਨੂੰ ਚੰਗੇ ਤਰੀਕੇ ਨਾਲ ਕੀਤਾ ਜਾਵੇ ਜਦੋਂ ਕਿਸੇ ਦਾ ਕੱਲਾ ਕੱਲਾ ਬੱਚਾ ਜੀ ਤੇ ਉਹਦੇ ਨਾਲ ਵੀ ਇਹੋ ਜੀ ਘਟਨਾ ਵਾਪਰ ਜਾਵੇ ਤੇ ਬਹੁਤ ਮਾੜਾ ਕੰਮ ਆ ਇਸ ਕੰਮ ਤੇ ਪੂਰੀ ਗੌਰ ਕਰਨੀ ਚਾਹੀਦੀ ਹੈ ਤੇ ਜਿਹੜੀ ਬੰਦ ਦੀ ਕਾਰਵਾਈ ਹੋਣੀ ਚਾਹੀਦੀ ਹੈ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਬਹੁਤ ਮਾੜੀ ਘਟਨਾ ਏ ਦਿਲਬਖ ਸਿੰਘ ਦੇ ਲੜਕੇ ਦੀ ਅੱਜ ਕਰੰਟ ਲੱਗਣ ਦੇ ਕਾਰਨ ਮੌਤ ਹੋ ਗਈ ਆ ਅੱਲਾ ਕੱਲਾ ਲੜਕਾ ਹੀ ਏ ਜੋ ਕਿ ਬਿਜਲੀ ਮੁਲਾਜ਼ਮਾ ਜਿਹੜੇ ਉਹ ਮਤੇ ਗੌਰ ਨਹੀਂ ਕਰਦੇ ਇਨਾਂ ਤਾਰਾਂ ਬਾਰੇ ਤਿੰਨ ਤਾਰਾਂ ਵਾ ਸਾਰੀਆਂ ਤੇ ਇੱਕ ਲੋਹੇ ਦੀ ਵਿੱਚ ਤੇ ਤਾਰ ਕਰੰਟ ਦੇ ਨਾਲ ਲੱਗਣ ਦੇ ਕਾਰਨ ਟੁੱਟ ਗਈ ਆ ਤੇ ਕਣਕਦੇਵੇ ਬਚਾਅ ਕਰਨ ਦੇ ਵਾਸਤੇ ਮੁੰਡਾ ਘਰੋਂ ਬਾਹਰ ਭੱਜ ਕੇ ਗਿਆ ਤੇ ਲੋ ਕਰੰਟ ਲੱਗ ਗਿਆ ਤੇ ਉਹਨਾਂ ਦੀ ਮੌਤ ਹੋ ਗਈ। ਬੈਂਕ ਦਿੱਤਾ ਸਾਲੋ ਇੱਕ ਪਰਿਵਾਰ ਵਾਲਿਆਂ ਦਾ ਦੋਸ਼ ਹੈ ਕਿ ਜਿਹੜੀ ਮੌਤ ਹੋਈ ਹੈ ਬਿਜਲੀ ਦੀ ਲਗੇਲੀ ਕਰਮ ਹੋਇਆ ਤੇ ਕੀ ਮਸਲਾ ਖੜਾਈ। ਮਸਲਾ ਇਹ ਭਾਜੀ ਤਾਰਾਂ ਵਿੱਚ ਅੱਗੇ ਬੱਤੀ ਚੱਲਦੀ ਅੱਗੇ ਹਨੇਰੀ ਆਈ ਕਰਕੇ ਤਾਰ ਟੁੱਟ ਗਈ। ਪਰਿਵਾਰ ਵਾਲਿਆਂ ਦਾ ਦੋਸ਼ ਹੈ ਕਿ ਇਹਨਾਂ ਨੇ ਜਾਣਬੁੱਝ ਕੇ ਲਾਈਟ ਛੱਡੀ ਜ ਤੇ ਜਦ ਕਰਕੇ ਇਹ ਨੌਜਵਾਨ ਦੀ ਜਿਹੜੀ ਮੌਤ ਹੋ ਚੁੱਕੀ ਹੈ। ਹਾਂਜੀ। ਇਹ ਤੇ ਬੱਤੀ ਹੁਣ ਇਹਨਾਂ ਚਲਾਤੀ ਚਲੋ ਇਹਨਾਂ ਟਰਾਈ ਲੈ ਲਈ ਆ। ਹਾਂ। ਹਨੇਰੀ ਝੜ ਗਈ ਵੀ ਟਰਾਈ ਲੈ ਲਈ ਗੀ। ਇਹ ਕੋਈ ਦੱਸ ਦਿੰਦਾ ਤੇ ਚਲੋ ਜਾਨ ਬੱਜ ਜਣੀ ਵਿਚਾਰੇ ਦੀ ਹਾਂਜੀ ਹਾਂਜੀ ਉਹਨੂੰ ਵਿਚਾਰੇ ਨੂੰ ਜਦ ਦੱਸਿਆ ਤਾਂ ਚਲ ਜਾਨ ਬੱਜ ਜੰਦੀ ਵਿਚਾਰੇ ਦੀ ਇਹ ਵੀ ਬੰਦੇ ਜੀ ਬਿਲੀ ਵਾਲੇ ਦੀ ਵਕਤ ਨਗੇਲੀ ਆ ਗਈ ਜੀ ਟਰਾਈ ਲਈ ਇਹਦੇ ਉਹਦੇ ਕਰਕੇ ਮੌਜੂ ਹੋ ਗਈ ਉਹ ਤਾਂ ਫਿਰ ਇਹ ਗੱਲ ਜੀ ਭਾਈ ਬਿਲੀ ਵਾਲੇ ਨੇ ਨਗੇਲੀ ਜਣਾ ਟਰਾਈ ਉਹ ਨਾਲ ਨੇਰੀ ਘੜੀ ਕਰਕੇ ਟਰਾਈ ਲੈ ਲਈ ਉਹ ਨਾ ਹਾਂਜੀ ਕਿੰਨਾ ਨੇ ਲੇਟ ਰਾਜੀ ਬਿਲੀ ਵਾਲਿਆਂ ਬੋਲੀ ਨਹੀਂ ਬੋਲ ਕੌਣ ਟੁੱਟੀ ਬੱਸ ਕੌਣ ਹੇਤ ਹਾਂਜੀ ਘੰਟਾ ਹਾਂਜੀ ਜੰਟ ਸਿੰਘ ਇੱਕ ਜਿਸ ਤਰ੍ਹਾਂ ਕੀ ਤੁਸੀਂ ਆਮ ਵੀ ਵੇਖਿਆ ਜਾਂਦਾ ਕਿ ਪ੍ਰਾਈਵੇਟ ਜਿਹੜੇ ਆ ਨੌ 96 ਲਿਖੇ ਨਾਲ ਹਾਂਜੀ ਆਪ ਕਿਉਂ ਨਹੀਂ ਕੰਮ ਕਰਦੇ ਤੁਸੀਂ ਕਰਦੇ ਆਂ ਜੀ ਕੰਮ ਕਰਨ ਦੀ ਜਗ੍ਹਾ ਆ ਤੁਸੀਂ ਦੋ ਆ ਜੀ ਲੀ ਗਰਾ ਹਾਂਜੀ ਕਿਸ ਨਾਂ ਅੰਦਾ ਕਮਗਨ ਸਿੰਘ ਕਿਤੇ ਕਮਾਂ ਆ ਸਹੀ ਸਹੀ ਇਡਾ ਵੱਡਾ ਪਿੰਡ ਆ ਦੇ ਇੱਥੇ ਕੋਈ ਮੁਲਾਜ਼ਮ ਹੋਰ ਨਹੀਂ ਕੋਈ ਆ ਆਖਿਆ ਨਾਲ ਮੁਲਾਜ਼ਮ ਦਿਓ ਜੀ ਅਸੀਂ ਆਖਿਆ ਲਵਾਓ ਮੁਲਾਜ਼ਮ ਦੋ ਤਿੰਨ ਲਵਾਓ ਹਾਂਜੀ ਹਾਂਜੀ ਤੇ ਲਾਉਂ ਨਹੀਂ ਦੇ ਦੋ ਬੰਦੇ ਆਏ ਹਲੀ ਦੂਜੇ ਨਵੇਂ ਆਏ ਦੋ ਬੰਦੇ ਉਹਨਾਂ ਨੂੰ ਵਾਲੀ ਪੂਰਾ ਟ੍ਰੇਨ ਨਹੀਂ ਹੈਗੀ ਬਿਚਾਰ ਅੱਛਾ ਹਾਂਜੀ ਉਹ ਪ੍ਰਾਈਵੇਟ ਕੇ ਸਰਕਾਰੀ ਹੋਈ ਨਹੀਂ ਉਹ ਸਰਕਾਰੀ ਫੌਜੀ ਆ ਜੀ ਉਹਹੀਂ ਲੈ ਆ ਲੈ ਉਹਨੇ ਨਾਲ ਆਈਂ ਕੰਮ ਤੇ ਲੈ ਜਦਾ ਨਾਲ ਹਾਂਜੀ ਆਹੀਂ ਲੈ ਉਹਨੇ ਕੰਮ ਦੇ ਨਾਲ ਉਹਨੂੰ ਮੋੜਿਆ ਕਿੰਨੇ ਪੈਸੇ ਦੇ ਦੇ ਉਹਨੂੰ ਹਾਂਜੀ ਪੈਸੇ ਕਹਦੇ ਦੇਨੇ ਉਹਨੂੰ ਅੱਛਾ 2 300 ਰੁਪਏ ਹਾਂਜੀ 200 ਦੇਈਦਾ 300 ਦੇਈਦਾ ਕਰੇ ਅੱਜ ਤੂੰ ਆਪਨੇ ਕੰਮ ਕਰਦੇ ਕਰੀਦਾ ਕੰਮ ਦੇ ਮੰਨ ਲਓ ਕਿ ਜੇ ਜਿਤਨਾ ਪ੍ਰਾਈਵੇਟ ਆਏ ਜਿਤਨਾ 100 200 ਰੁਪਏ ਲੈ ਗਏ ਤੀਹ ਇਹਨਾਂ ਨੂੰ ਮੋਟਾ ਹੁੰਦੇ ਜੇ ਨਾਲਾ ਹਾਂਜੀ ਜੇ ਇਸ ਤਰ੍ਹਾਂ ਕੋਈ ਗੱਲਬਾਤ ਹੋ ਜੇ ਤੇ ਉਹ ਜਨਮਵਾਰ ਕੋਣ ਬੰਦੇ ਥੋੜੇ ਆ ਸਤਾਵ ਨਹੀਂ ਹੈਗਾ ਜੀ ਸਤਾਵ ਨਹੀਂ ਹੈਗਾ ਸਤਾਵ ਨਹੀਂ ਗਿਆ ਕੱਲਾ ਹੀ ਮਹਿੰਗਾ ਹਾਂਜੀ